ਤੇ ਕੀ ਗੱਲ ਹੋਈ ਸਾਰਾ ਦੱਸੋ ਭਾਜੀ।
ਭਾਈ ਮੇਰਾ ਨਾਂ ਜੱਜਵੀਰ ਸਿੰਘ ਵਾ।
ਹਾਂਜੀ, ਕਿੱਥੋਂ ਦੇ ਰਹਿਣ ਵਾਲੇ ਵੀਰ ਜੀ?
ਆਪਾਂ ਸੁਲਤਾਨ ਰੋਡ ਮੰਦਰ ਵਾਲੇ ਬਾਜ਼ਾਰ।
ਹਾਂਜੀ, ਕੀ ਗੱਲ ਹੋਈ ਭਾਜੀ?
ਭਾਈ ਕੱਲ੍ਹ ਆਹ ਦੋ ਭਰਾ ਮੇਰੇ ਬੈਠੇ ਸੀ ਉੱਥੇ Alfa One ਦੇ ਸਾਹਮਣੇ ਖਾਣ ਪੀਣ ਦੇ ਸੀ ਅਤੇ ਉੱਥੇ ਮੈਨੂੰ ਫੋਨ ਆਇਆ ਵੀ ਇੱਦਾਂ ਦਾ ਲੜਾਈ ਹੋਈ ਆ ਅਤੇ ਛੇਤੀ ਆਓ ਵੀ।
ਹਾਂਜੀ।
ਅਤੇ ਮੈਂ ਕਿਹਾ ਚੱਲ ਮੈਂ ਆਉਂਦਾ ਵਾਂ। ਅਤੇ ਮੈਂ ਜਦੋਂ ਉੱਥੇ ਗਿਆ ਵਾਂ ਅਤੇ ਮੈਂ ਦੋ ਪਾਰਟੀਆਂ ਲੜਨ ਦੀਆਂ ਸੀ ਅਤੇ ਮੈਂ ਸਮਝਾਇਆ ਵੀ ਮੈਂ ਕਿਹਾ ਲੜਨਾ ਨਹੀਂ ਆ ਆਪਾਂ, ਚਲੋ ਉਹਨਾਂ ਨੇ ਖਾਧੀ ਪੀਤੀ ਆ, ਆਪਾਂ ਘਰੇ ਚੱਲੀਏ ਆਪੋ ਆਪਣੇ, ਆਪਾਂ ਜ਼ਰੂਰੀ ਇੱਥੇ ਲੜਨਾ ਵਾ। ਅਤੇ ਮੈਂ ਭਾਈ ਉਹ ਨਾ 15-20 ਜਣੇ ਹੈਗੇ ਸੀ ਉਹ, ਅਤੇ ਮੈਂ ਕਿਹਾ ਅਸੀਂ ਘਾਟਾ ਥੋੜ੍ਹਾ ਕਰਾਉਣਾ, ਆਪਾਂ ਚੱਲੀਏ ਇੱਥੋਂ। ਅਤੇ ਮੈਂ ਇਹਨਾਂ ਨੂੰ ਗੱਡੀ ਦੇ ਕੇ ਨਾ ਆਪਣੀ, ਚਾਰ ਪੰਜ ਜਣੇ, ਮੈਂ ਇਹਨਾਂ ਨੂੰ ਗੱਡੀ ਦੋ ਦੇ ਕੇ ਅਤੇ ਮੈਂ ਕਿਹਾ ਤੁਸੀਂ ਚੱਲ ਜਾਓ ਅਤੇ ਮੈਂ ਆਉਂਦਾ ਵਾਂ। ਅਤੇ ਇਹ ਗੱਡੀ 'ਤੇ ਚੱਲ ਗਏ ਆ ਅਤੇ ਮਗਰੋਂ ਮੈਂ ਅਤੇ ਇਹ ਦੋਵੇਂ ਜਣੇ ਮੋਟਰਸਾਈਕਲ 'ਤੇ ਬੈਠੇ ਆਉਂਦੇ ਹਾਂ। ਅਤੇ Alfa One ਦੇ ਸਿਲਮਿਆਂ ਦੇ ਸਾਹਮਣੇ ਜਿਹੜੀ ਗਲੀ ਨਹੀਂ ਹੈਗੀ ਵੀ, ਉਹ ਵਾਲੀ ਗਲੀ ਨੂੰ ਅਸੀਂ ਮੋਟਰਸਾਈਕਲ ਪਾਇਆ ਅਤੇ ਪਿੱਛੋਂ ਨਾ ਮੁੰਡੇ ਆਉਂਦੇ ਵਾਹਵਾ ਹੀ। ਅਤੇ ਮੈਂ ਉਹਨੂੰ ਕਿਹਾ, ਮੈਂ ਪ੍ਰਿੰਸ ਮਗਰੋਂ ਮੁੰਡੇ ਆਉਂਦੇ, ਮੋਟਰਸਾਈਕਲ ਜਲਦੀ ਭਜਾ। ਉਹ ਅੰਦਰ ਵੜ ਕੇ ਭਾਈ ਅਸੀਂ ਸੱਜੇ ਹੱਥ ਮੋੜਿਆ ਵਾ ਅਤੇ ਉਹ ਗਲੀ ਬੰਦ ਸੀ। ਸਾਨੂੰ ਨਹੀਂ ਪਤਾ ਸੀ ਗਲੀ ਬੰਦ, ਕਿਉਂਕਿ ਅਸੀਂ ਉੱਥੇ ਰਹੀਦਾ ਨਹੀਂ, ਉਹ ਇਲਾਕੇ ਰਹਿੰਦੇ ਨਹੀਂ ਆ। ਉਹ ਗਲੀ ਬੰਦ ਸੀ, ਅਸੀਂ ਅੱਗੇ ਚੱਲ ਗਏ, ਅੱਗੋਂ ਗਲੀ ਬੰਦ, ਪਿੱਛੋਂ ਭਾਈ 15-20 ਜਣੇ ਸੀ, ਉਹ ਸਾਡੇ ਗਲ ਪੈ ਗਏ ਆ ਕੇ।
ਉਹਨਾਂ ਕੋਲ ਗੰਡਾਸੇ ਵਗੈਰਾ, ਸਲਾਗਰ ਵਗੈਰਾ, ਕਿਰਪਾਨਾਂ ਵਗੈਰਾ ਹੈਗੀ?
ਭਾਜੀ ਉਹਨਾਂ ਨੇ ਬੋਤਲਾਂ, ਦਾਤਰ ਅਤੇ ਹੋਰ ਵੀ ਉਹਨਾਂ ਕੋਲ ਬੜਾ ਕੁਛ ਹੈਗਾ ਸੀ।
ਕੋਈ ਬੰਦਿਆਂ ਦੀ ਪਛਾਣ ਹੋਈ ਕਿ ਕਿਹੜੇ ਬੰਦੇ ਸੀ, ਜਾਂ ਤੁਹਾਡੀ ਕੋਈ ਪੁਰਾਣੀ ਰੰਜਿਸ਼ ਵਗੈਰਾ ਤਾਂ ਨਹੀਂ ਕਿਸੇ ਨਾਲ ਹੈਗੀ?
ਭਾਜੀ ਕੋਈ ਰੰਜਿਸ਼ ਨਹੀਂ ਸਾਡੀ ਉਹਨਾਂ ਨਾਲ, ਅਸੀਂ ਉੱਥੇ ਵੈਸੇ ਗਏ, ਸਾਡੀ ਕੋਈ ਰੰਜਿਸ਼ ਥੋੜ੍ਹਾ ਸੀ ਲੜਨ। ਜੇ ਅਸੀਂ ਵੀ ਲੜਨ ਗਏ ਹੁੰਦੇ ਤਾਂ ਅਸੀਂ ਸੱਟਾਂ ਥੋੜ੍ਹੀ ਖਾ ਕੇ ਆਉਣੀਆਂ ਸੀ।
15-16 ਬੰਦਿਆਂ ਨੇ ਤੁਹਾਡੇ ਤੇ ਹਮਲਾ ਕੀਤਾ, ਤੁਸੀਂ ਦੋ ਜਣੇ ਤੇ 15-16 ਬੰਦੇ ਸੀ।
15-16 ਜਣੇ ਸੀ ਭਾਜੀ, ਉਹਨਾਂ ਨੇ ਸਾਨੂੰ, ਅਸੀਂ ਮੋਟਰਸਾਈਕਲ 'ਤੇ ਉਹਨੇ ਮਾਰਿਆ ਜ਼ੋਰ ਦੀ ਪਾਣੀ, ਦਾਤਰ ਮਾਰਿਆ, ਬੇਸਬਾਲ ਮਾਰਿਆ, ਮੈਨੂੰ ਨਹੀਂ ਕੁਛ, ਮੈਂ ਡਿੱਗ ਪਿਆ ਥੱਲੇ।
ਕਿੰਨੇ ਕੁ ਵਜੇ ਦਾ ਟਾਈਮ ਸੀ ਭਾਜੀ ਜਦੋਂ ਤੁਹਾਡੇ ਤੇ ਹਮਲਾ?
ਭਾਜੀ ਇਹ 11, 11:30 ਵਜੇ ਦੀ ਗੱਲ ਹੈਗੀ ਆ, ਠੀਕ ਆ। ਅਤੇ ਉਸ ਤੋਂ ਬਾਅਦ ਮੇਰੇ ਇੱਥੇ ਮਾਰਿਆ, ਵੇਖੋ ਮੇਰਾ ਸਾਰਾ ਸਿਰ ਹੀ ਖੋਲ੍ਹਤਾ, ਮੈਂ ਥੱਲੇ ਐਂ ਵਿਛ ਪੈ ਗਿਆ ਲੰਮੇ, ਮੇਰੇ ਸਿਰ 'ਚ ਪਤਾ ਨਹੀਂ ਕੀ ਦਾਤਰ ਮਾਰੇ, ਬੋਤਲਾਂ ਮਾਰੀਆਂ, ਜੋ ਉਹਨਾਂ ਨੇ ਹੱਥ ਆ ਜਾਣਾ। 15-20 ਜਣੇ ਰੱਜੇ ਹੀ ਸ਼ਰਾਬ ਨਾਲ।
ਉਹ ਭਾਜੀ ਗੱਡੀ ਤੇ ਸੀ, ਕਿਹਦੇ ਤੇ ਹੈਗੇ ਸੀ?
ਭਾਜੀ ਗੱਡੀ 'ਤੇ ਨਹੀਂ, ਉਹ ਤੁਰ ਕੇ ਆਏ ਸਾਡੇ ਮਗਰ, ਭੱਜ ਕੇ ਸਾਡੇ ਮਗਰ ਆਏ।
ਅੱਛਾ, ਪੈਦਲ ਆਏ ਸੀ।
ਅਸੀਂ ਮੋਟਰਸਾਈਕਲ ਭਜਾਉਂਦੇ ਹਾਂ, ਸਾਡੀ ਕਿਸਮਤ ਮਾੜੀ, ਸਾਡਾ ਮੋਟਰਸਾਈਕਲ ਬੰਦ ਗਲੀ 'ਚ ਪੈ ਗਿਆ ਅਤੇ ਉੱਧਰੋਂ ਉਹਨਾਂ ਨੇ ਘੇਰ ਲਿਆ ਸਾਨੂੰ ਅਤੇ ਉਹਨਾਂ ਨੇ ਉਹ ਸਾਡਾ।
ਤੁਹਾਨੂੰ ਕੀ ਕੋਈ ਲੁੱਟ ਖੋਹ ਦੇ ਮਾਮਲੇ 'ਚ?
ਭਾਜੀ ਮੇਰੇ ਜੇਬ 'ਚ ਮੇਰਾ ਫੋਨ ਹੈਗਾ ਸੀ, ਫੋਨ ਵੀ ਲੈ ਗਏ ਉਹ। ਇੱਕ ਮੇਰੇ ਚੈਨੀ ਹੈਗੀ ਸੀ ਮੇਰੇ।
ਕਹਿਣ ਦਾ ਮਤਲਬ ਕਿ ਲੁੱਟ ਖੋਹ ਵਾਲੇ ਬੰਦੇ ਸੀ ਤੁਹਾਡੇ?
ਲੁੱਟ ਖੋਹ ਵਾਲੇ। ਇਹਦੇ ਕੋਲ ਆਈਫੋਨ ਵੀ ਹੈਗਾ ਸੀ, ਠੀਕ ਆ, ਇਹਦਾ ਆਈਫੋਨ ਵੀ ਨਹੀਂ ਹੈਗਾ, ਇਹਦਾ ਪਰਸ ਵੀ ਨਹੀਂ ਹੈਗਾ ਜੇਬ 'ਚ ਉਹ ਵੀ।
ਕੈਮਰੇ ਕੋਈ ਸੀਸੀਟੀਵੀ ਵਗੈਰਾ ਸਾਹਮਣੇ ਆਈ ਕੋਈ?
ਉੱਥੇ ਭਾਜੀ ਅੱਜ ਗਏ ਸੀ, ਆਪਣੇ ਛੋਟਾ ਭਰਾ ਗਿਆ ਸੀ ਉੱਥੇ, ਵੇਖ ਕੇ ਆਏ, ਨਾਲ ਮੁਲਾਜ਼ਮ ਗਏ ਸੀ ਅਤੇ ਉਹ CCTV ਕੈਮਰੇ 'ਚ ਹੈਗੀ ਆ। ਇਹਨੂੰ ਸੱਟਾਂ ਮਾਰਨ ਦੇ, ਮੈਂ ਡਿੱਗ ਪਿਆ ਪਿੱਛੇ ਚੌਂਕ 'ਚ ਉੱਥੇ ਕੈਮਰਾ ਨਹੀਂ ਹੈਗਾ ਸੀ। ਮੈਨੂੰ ਉੱਥੇ ਉਹਨਾਂ ਨੇ ਚੰਗੀ ਤਰ੍ਹਾਂ ਕੁੱਟਿਆ 15-16 ਜਣਿਆਂ ਨੇ।
ਇਸ ਬਾਰੇ ਪੁਲਿਸ ਨੂੰ ਕੰਪਲੇਂਟ ਕਰ ਦਿੱਤੀ ਕਿ ਤੁਹਾਡੇ ਵੱਲੋਂ ਜੀ?
ਹਾਂਜੀ ਭਾਈ, ਕੱਲ੍ਹ ਰਾਤੀ ਕਰਤੀ ਸੀ ਆਪਾਂ।
ਤੇ ਪੁਲਿਸ ਨੇ ਇਸ ਬਾਰੇ ਕੋਈ ਕਾਰਵਾਈ ਕੀਤੀ ਹੈ ਅਜੇ ਤੱਕ ਕੋਈ?
ਕਾਰਵਾਈ ਸਰ ਕੱਲ੍ਹ ਕਹਿੰਦੇ ਸੀ ਕੱਲ੍ਹ ਤੁਹਾਡਾ ਬਿਆਨ ਲੈਣ ਆਵਾਂਗੇ, ਹਜੇ ਤੱਕ ਬਿਆਨ ਲੈਣ ਨਹੀਂ ਆਏ ਉਹ।
ਹੁਣ ਕੀ ਮੰਗ ਕੀ ਕਰਦੇ ਭਾਜੀ ਤੁਸੀਂ?
ਭਾਈ ਇਹ ਤੁਹਾਡੇ ਸਾਹਮਣੇ ਸਾਡੇ ਸੱਟਾਂ ਲੱਗੀਆਂ ਨਜਾਇਜ਼ ਹੀ, ਨਾ ਅਸੀਂ ਕੋਈ ਗੱਲ ਕੀਤੀ ਨਾ ਬਾਤ ਕੀਤੀ, ਨਾ ਸਾਡੀ ਕੋਈ ਰੰਜਿਸ਼ ਸੀ ਪੁਰਾਣੀ, ਨਜਾਇਜ਼ ਹੀ ਸਾਡੇ 'ਤੇ ਹੋਇਆ ਵਾ ਅਤੇ ਸਾਡੀ ਜਿਹੜੀ ਬਣਦੀ ਕਾਰਵਾਈ ਕੀਤੀ ਜਾਵੇ।
ਮੈਟਰ ਦੱਸੋ ਭਾਜੀ।
ਮੇਰਾ ਨਾਮ ਭਾਈ ਅੰਮ੍ਰਿਤਪਾਲ ਸਿੰਘ ਵਾ।
ਹਾਂਜੀ, ਕਿੱਥੋਂ ਦੇ ਰਹਿਣ ਵਾਲੇ ਵੀਰ?
ਸੁਲਤਾਨਵਿੰਡ ਰੋਡ ਮੰਦਰ ਵਾਲੇ ਬਾਜ਼ਾਰ ਦੇ ਰਹਿਣ ਵਾਲੇ ਹਾਂ।
ਹਾਂਜੀ, ਕੀ ਗੱਲ ਹੋਈ ਭਾਈ ਸਾਰੇ ਮੈਟਰ?
ਆਪਾਂ ਭਾਜੀ ਕਹਿੰਦੇ ਉੱਥੇ ਖਾਣ ਪੀਣ ਦੇ ਹਾਂ ਮਹਾਰਾਜਾ Alfa One ਦੇ ਸਾਹਮਣੇ।
ਕਿਹੜੀ ਜਗ੍ਹਾ ਤੇ? ਹਾਂਜੀ।
ਅਤੇ ਸਾਡੇ ਅੰਦਰ ਨਾ ਕੋਈ ਤਿੰਨ ਜਣੇ ਹੈਗੇ ਸੀ, ਕਹਿੰਦੇ ਬਾਹਰ ਦੇ ਸੀ, ਇੱਥੋਂ ਦੇ ਨਹੀਂ, ਮਤਲਬ ਹਿਮਾਚਲ ਬਣੇ ਹਰਿਆਣੇ ਦੇ ਸੀ। ਉਹਨਾਂ ਨਾਲ ਸਾਡੀ ਤੂੰ ਤੂੰ ਮੈਂ ਮੈਂ ਹੋਈ, ਬਹਿਸਾ ਵਸਾਈ ਹੋਈ, ਹੱਥੋਂ ਪਾਈ ਮਾੜਾ ਮੋਟਾ ਹੋਈ ਅਤੇ ਆਪਾਂ ਬਾਹਰ ਆ ਗਏ। ਉਹ ਐਂਟੀ ਵੱਖਰੀ ਪਾਰਟੀ ਸੀ, ਮਤਲਬ ਠੀਕ ਹੈ, ਉਹਨਾਂ ਨੇ ਸਾਡਾ ਸੁਲ੍ਹਾ ਸਲਾਪਾ ਹੋ ਗਿਆ, ਕਹਿੰਦੇ ਤੁਸੀਂ ਜਾਓ, ਆਪਣੀ ਤੁਹਾਡੇ ਨਾਲ ਕੋਈ ਗੱਲਬਾਤ ਨਹੀਂ ਹੈਗੀ। ਆਪਾਂ ਬਾਹਰ ਆ ਗਏ, ਕੋਈ ਹੋਰ ਹੀ ਵੱਖਰੇ ਅੰਦਰ ਬੈਠੇ ਸੀ, ਉਹ ਬਾਹਰ ਆ ਗਏ, ਉਹ ਘੱਟੋ ਘੱਟ ਬੰਦੇ ਇਕੱਠੇ ਹੋਏ ਅਤੇ ਮੈਂ ਇਹ ਕੀ, ਇਹ ਕਹਿੰਦੇ ਉਹ ਤੁਹਾਡੇ ਨਾਲ ਪਤਾ ਨਹੀਂ ਔਖੇ ਸੌਖੇ ਹੋਣ ਦੇ ਸੀ, ਬਹਿਸਾ ਵਸਾਈ ਇਹਨਾਂ ਨਾਲ, ਬਹਿਸਾ ਵਸਾਈ ਹੋਣ ਲੱਗ ਪਈ ਇਹਨਾਂ ਨਾਲ। ਠੀਕ ਆ, ਬਹਿਸਾ ਵਸਾਈ ਹੋਈ ਅਤੇ ਆਪਾਂ ਕੀ ਕੀਤਾ, ਆਪਣੇ ਵੱਡਾ ਭਰਾ ਕਹਿੰਦਾ ਹੁਣ ਜੋ ਹੋ ਗਿਆ ਨਾ ਹੋ ਗਿਆ ਵਾ, ਹੁਣ ਆਪਾਂ ਇੱਥੋਂ ਜਾਈਏ, ਹੁਣ ਚੱਲੀਏ, ਆਪਾਂ ਨੇ ਕੀ ਲੈਣਾ ਵਾ, ਠੀਕ ਆ, ਸਾਡੀ ਕਿਹੜਾ ਕਿਸੇ ਇਹਨਾਂ ਨਾਲ ਲੜਾਈ ਹੋਈ ਆ। ਅਤੇ ਆਪਾਂ ਉੱਥੋਂ ਆਉਣ ਲੱਗੇ ਹਾਂ ਅਤੇ ਆਉਂਦੇ ਮਗਰੋਂ ਉਹਨਾਂ ਨੇ ਸਾਡੇ ਮਤਲਬ ਕਿ ਵਾਰਦਾਤ ਕਰਨੀ ਚਾਲੂ ਕਰਤੀ।
ਕਿੰਨੇ ਬੰਦੇ ਸੀ ਜਿਨ੍ਹਾਂ ਨੇ ਵਾਰ?
ਬੰਦੇ ਉਹਨਾਂ ਘੱਟੋ ਘੱਟ 20-25 ਬੰਦੇ ਹੈਗੇ ਸੀ।
ਇਸ ਬਾਰੇ ਪੁਲਿਸ ਨੂੰ ਤੁਹਾਡੇ ਵੱਲੋਂ ਕੰਪਲੇਂਟ ਲਿਖਾਈ ਗਈ ਹੈ?
ਕੰਪਲੀਟ ਹਾਂਜੀ, ਮੈਂ ਲਿਖਾ ਕੇ ਆਇਆ ਕੰਪਲੀਟ।
ਤੇ ਹਜੇ ਕੋਈ ਕਾਰਵਾਈ ਪ੍ਰਸ਼ਾਸਨ ਵੱਲੋਂ ਕੀਤੀ ਗਈ ਪੁਲਿਸ ਵੱਲੋਂ?
ਹਾਲੇ ਤਾਂ ਬਸ ਉਹਨਾਂ ਨੇ ਇਹ ਹੈ ਕਿ ਵੀਡੀਓ ਉੱਥੇ ਬਣਾ ਕੇ ਖੜ੍ਹੀ ਉਹਨਾਂ ਨੇ, ਵੀਡੀਓ ਪੁਲਿਸ ਵਾਲਿਆਂ ਨੇ ਗਏ ਸੀ ਸਾਡੇ ਨਾਲ, ਉਹਨਾਂ ਨੇ ਵੀਡੀਓ ਉੱਥੋਂ ਸਾਰੀ ਕੀਤੀ ਆ ਅਤੇ ਹੁਣ ਜਾ ਗਏ ਵੇਖੋ ਬੰਦ।
ਕੀ ਮੰਗ ਕੀ ਕਰਦੇ ਭਾਜੀ ਤੁਸੀਂ?
ਮੰਗ ਭਾਈ ਆਪਾਂ ਜੋ ਵੀ ਆ, ਸਾਡੀ ਮੰਗ ਪੂਰੀ ਹੋਣੀ ਚਾਹੀਦੀ ਆ।
ਦੱਸੋ ਤੇ ਕਿੱਥੋਂ ਕੀ ਗੱਲ ਹੋਈ ਸਾਰਾ ਦੱਸੋ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੇਰਾ ਭਾਈ ਗੁਰਪ੍ਰੀਤ ਸਿੰਘ ਨਾਂ ਜੇ, ਮੈਂ ਸ਼ਹੀਦ ਊਧਮ ਨਗਰ ਦਾ ਰਹਿਣ ਵਾਲਾ ਜੀ, ਤੇਜ ਨਗਰ ਚੌਂਕ। ਅਤੇ ਭਾਈ ਅਸੀਂ ਨਾ ਗਏ ਸੀ ਇੱਥੇ, ਅਸੀਂ ਬੈਠੇ ਸੀ ਮਹਾਰਾਜਾ ਦੇ ਸਾਹਮਣੇ, ਮਹਾਰਾਜਾ 'ਚ ਬੈਠੇ ਸੀ ਖਾਣ ਪੀਣ, ਅਤੇ ਤਿੰਨ ਚਾਰ ਮੁੰਡੇ ਸੀ, ਉਹਨਾਂ ਨਾਲ ਮਾੜੀ ਮੋਟੀ ਸਾਡੀ ਗੱਲਬਾਤ ਹੋਈ। ਚਲੋ ਅੰਦਰ ਹੀ ਰਾਜੀਨਾਮਾ ਅਸੀਂ ਕਰ ਲਿਆ। ਚਲੋ ਮਾੜੀ ਮੋਟੀ ਗੱਲ ਸੀ, ਬਹਿਸਾ ਬਸਾਈ ਹੋਈ ਸੀ। ਅਸੀਂ ਬਾਹਰ ਆ ਗਏ, ਬਾਹਰ ਹੋਰ 10-15 ਜਣੇ ਖਲੋਤੇ ਸੀ, ਉਹ ਸਾਡੇ ਅਸੀਂ ਬਹਿਸਾ ਬਸਾਈ ਹੋ ਗਈ ਉਹਨਾਂ ਨਾਲ। ਕਹਿੰਦੇ ਅੰਦਰ ਕੀ ਹੋਇਆ, ਇੱਦਾਂ ਹੀ ਮਾੜੀ ਮੋਟੀ ਬਹਿਸਾ ਬਸਾਈ ਹੋ ਗਈ। ਉਹ ਇੱਦਾਂ ਹੀ ਬਹਿਸਾ ਬਸਾਈ ਵੱਧਦਾ ਗਿਆ, ਵੱਧਦਾ ਗਿਆ। ਸਾਡੀ ਕੋਈ ਗਲਤੀ ਨਹੀਂ ਇਹਦੇ 'ਚ, ਠੀਕ ਹੈ। ਅਤੇ ਉਹ ਗੱਲ ਵੱਧਦੀ ਵੱਧਦੀ ਉਹ ਮੁੰਡਿਆਂ ਨੂੰ ਫੋਨ ਲਾ ਤਾ ਉਹਨਾਂ ਨੇ, ਉਹ ਕਿਰਪਾਨਾਂ ਕਿਰਪੂਨਾਂ ਲੈ ਕੇ ਆ ਗਏ, 15-20 ਜਣੇ ਕਿਰਪਾਨਾਂ ਲਿਆਏ, ਦਾਤਰ ਲਿਆਏ ਅਤੇ ਬਾਕੀ ਹੋਰ ਵੀ ਇਹਨਾਂ ਕੋਲ ਬੜੇ ਹੈਗੇ ਸੀ ਹਥਿਆਰ।
ਕਿਹੜੀ ਜਗ੍ਹਾ ਤੇ ਹੈ ਜਿਹੜਾ ਤੁਹਾਡੇ ਤੇ ਪੂਰਾ ਪ੍ਰੋਪਰ ਹਮਲਾ ਹੋਇਆ?
ਚਲੋ ਇਹ ਭਾਈ Alfa One ਦੇ ਸਾਹਮਣੇ ਮਹਾਰਾਜਾ ਜਿਹੜਾ ਹੈਗਾ ਉਹਦੇ ਨਾਲ।
ਤੇ ਬੰਦੇ ਪਤਾ ਕਿਹੜੇ ਬੰਦੇ ਸੀ ਜਾਂ ਕੋਈ?
ਬੰਦੇ ਭਾਈ ਬੰਦਿਆਂ ਦਾ ਨਹੀਂ ਸਾਨੂੰ ਪਤਾ।
ਇਸ ਬਾਰੇ ਪੁਲਿਸ ਨੂੰ ਕੰਪਲੇਂਟ ਕਰ ਦਿੱਤੀ ਕਿ ਤੁਹਾਡੇ ਵੱਲੋਂ?
ਹਾਂਜੀ ਭਾਈ, ਕੰਪਲੇਨ ਅਸੀਂ ਕਰਤੀ ਆ।
ਤਾਂ
ਲੁੱਟ ਖੋਹ ਹੋਈ ਭਾਈ ਸਾਡੀ, ਲੁੱਟ ਖੋਹ, ਸਾਰਾ ਸਾਡਾ ਪਰਸ ਪੁਰਸ ਲੈ ਗਏ, ਚੈਨਾਂ ਲੈ ਗਏ ਸਾਡੇ। ਬਾਕੀ ਇਹਨਾਂ ਨੇ ਰਿਪੋਰਟ ਲਿਖਾਈ ਏ ਆ, ਮੇਰੇ ਚਾਚਾ ਜੀ ਦੇ ਮੁੰਡੇ ਗਏ, ਕਿਉਂਕਿ ਅਸੀਂ ਤਾਂ ਬੇਹੋਸ਼ ਬੈਠੇ ਸੀ, ਸਾਨੂੰ ਮਾਰ ਕੇ ਸੁੱਟ ਗਏ ਉਹ। ਅਤੇ ਮੰਗ ਭਾਈ ਸਾਨੂੰ ਇਨਸਾਫ ਚਾਹੀਦਾ ਬਸ, ਹੋਰ ਸਾਨੂੰ ਕੁਛ ਨਹੀਂ ਚਾਹੀਦਾ, ਸਾਨੂੰ ਇਨਸਾਫ ਚਾਹੀਦਾ ਵਾ।
ਹੁਣ ਕੀ ਮੰਗ ਕੀ ਕਰਦੇ ਭਾਜੀ ਤੁਸੀਂ? ਤੁਸੀਂ ਇੱਥੇ ਆਏ ਸੀ ਤੇ ਜਿਹੜਾ ਮੁੰਡਿਆਂ ਦਾ ਕੋਈ ਰਾਤੀ ਖਾਣ ਪੀਣ ਦੇ ਕਰਕੇ ਝਗੜਾ ਝੁਗੜਾ, ਕੀ ਕਾਰਨ ਸੀ?
ਦੇਖ ਲੱਗੇ ਜੀ, ਇਹ ਵੈਰੀਫਾਈ ਕਰ ਰਹੇ ਆ। ਇਹ ਦਾਰੂ ਦੂਰੂ ਪੀ ਕੇ ਹਾਤੇ 'ਚੋਂ ਰਾਤ ਲੇਟ ਆਵਰ ਨਿਕਲੇ ਆ। ਪਹਿਲਾਂ ਉੱਥੇ ਹਾਤੇ ਦੇ ਅੰਦਰ ਕਿਸੇ ਨਾਲ ਕਿ ਪਤਾ ਲੱਗਾ ਵੀ ਝਗੜੇ ਝੁਗੜੇ, ਬਾਅਦ ਚ ਕਿਸੇ ਹੋਰ ਪਾਰਟੀ ਨਾਲ ਝਗੜੇ ਨੇ, ਉਹ ਵੈਰੀਫਾਈ ਕਰ ਰਹੇ ਆ ਜੀ।
ਸਰ, ਕਹਿੰਦੇ 15 16 ਬੰਦਿਆਂ ਨੇ ਆ ਕੇ ਹਮਲਾ ਵਗੈਰਾ ਕੀਤਾ ਇਹਨਾਂ ਦੇ ਫੋਨ।
ਉਹ ਵੈਰੀਫਾਈ ਕਰ ਰਹੇ ਆ ਜੀ, this is the part of investigation.
sir, ਜੋ ਵੀ ਦੋਸ਼ੀ ਹੋਏਗਾ, ਕਾਰਵਾਈ ਕੀਤੀ ਜਾਏਗੀ ਇਹਨਾਂ ਦੀ?
ਬਿਲਕੁਲ ਜੀ, ਜੋ ਵੀ ਹੋਏਗੀ ਕਾਨੂੰਨੀ ਕਾਰਵਾਈ ਕੀਤੀ ਜਾਏਗੀ।